Canada ਆਉਣ ਦੇ ਚਾਹਵਾਨ ਵੀਰਾਂ, ਭੈਣਾਂ, ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜਾਂ ਭਾਰਤ ਦੇ ਹੋਰ ਹਿੱਸਿਆਂ ਦੇ ਵਿੱਚ ਬੈਠੇ ਜਿੰਨੇ ਵੀ ਸਾਡੇ ਸਿੱਖ ਪੰਜਾਬੀ ਭੈਣ ਭਰਾ ਨੇ, ਉਹਨਾਂ ਦੀ ਬਸ ਇੱਕੋ ਹੀ ਇੱਛਾ ਹੁੰਦੀ ਹੈ ਕਿ ਅਸੀਂ ਰਾਤ ਦਾ ਖਾਣਾ ਇੰਡੀਆ ਦੇ ਵਿੱਚ ਖਾਧਾ ਹੈ ਤੇ ਰੱਬ ਕਰੇ ਜਿਹੜਾ ਸਵੇਰ ਦਾ ਬ੍ਰੇਕਫਾਸਟ ਹੈ ਉਹ Canada ਦੇ ਵਿੱਚ ਕਰ ਲਈਏ। Canada ਦੇ ਵਿੱਚ ਆਉਣਾ ਕੋਈ ਗੁਨਾਹ ਨਹੀਂ, ਕੋਈ ਗਲਤੀ ਨਹੀਂ, ਆ ਸਕਦੇ ਹੋ, ਪਰ ਜੋ ਤਰੀਕੇ ਪੰਜਾਬੀ Canada ਆ ਕੇ ਆਪਣਾ ਭਵਿੱਖ ਸਵਾਰਨ ਦੇ ਸੋਚਦੇ ਹੈ, ਉਹ ਤਰੀਕੇ ਬਿਲਕੁਲ ਗਲਤ ਹੈ ਤੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਜਿਹੜੇ ਇਸ ਤਰ੍ਹਾਂ ਆਉਣ ਵਾਲੇ ਹੈ, ਉਹਨਾਂ ਨੂੰ ਦੁਖੀ ਤੇ ਪਰੇਸ਼ਾਨ ਕਰਨ ਤੋਂ ਵੱਧ ਹੋਰ ਕੁਝ ਨਹੀਂ। ਪਿਆਰੇ ਦੋਸਤੋ, ਮੈਂ ਆਪਣੀ ਗੱਲ ਤੁਹਾਡੇ ਨਾਲ ਇਸ ਵਿਸ਼ੇ ਤੇ ਸਾਂਝੀ ਕਰਾਂ ਉਸ ਤੋਂ ਪਹਿਲੇ ਮੈਂ ਤੁਹਾਨੂੰ ਕੁਝ ਉਦਾਹਰਨਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਦੇਣੀਆਂ ਚਾਹੁੰਦਾ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ 'ਚ ਕਹਿੰਦੇ ਨੇ ਕਿ ਲੋੜੈ ਦਾਖ ਬਿਊਰੀਆਂ, ਕਿੱਕੜ ਬੀਜੈ ਜੱਟ, ਹੰਢੈ ਉੱਨ ਕਤਾਇ ਦਾ, ਪੈਂਦਾ ਲੋੜੈ ਪੱਟ। ਮਤਲਬ ਕਿ ਬੰਦਾ ਬੀਜਦਾ ਤੇ ਕਿੱਕਰਾਂ ਏ, ਪਰ ਆਸ ਕਿੱਕਰਾਂ ਤੋਂ ਦਾਖਾਂ ਦੀ, ਅੰਗੂਰਾਂ ਦੀ ਰੱਖਦਾ ਹੈ। ਬੀਜਦਾ ਤਾਂ ਉਹ ਸਣ ਹੈ, ਪਰ ਪਹਿਨਣਾ ਚਾਹੁੰਦਾ ਹੈ ਉਹ ਰੇਸ਼ਮ ਦੇ ਕੱਪੜੇ। ਇਹ ਅਸੰਭਵ ਹੈ, ਭਾਈ ਗੁਰਦਾਸ ਜੀ ਇਸ ਗੱਲ ਨੂੰ ਕਹਿੰਦੇ ਨੇ। ਔਰ ਇਹੋ ਕੁਝ ਹੀ ਹੋ ਰਿਹਾ ਹੈ। ਜੋ ਕੰਮ ਤੁਸੀਂ ਜ਼ਿੰਦਗੀ ਦੇ ਵਿੱਚ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਕੀਤੇ ਹੈ, ਉਹਨਾਂ ਦਾ ਰਿਜ਼ਲਟ ਅੱਜ ਹੋ ਤੁਸੀਂ, ਚਾਹੇ ਅੱਜ ਤੁਸੀਂ ਸਫਲ ਹੋ, ਚਾਹੇ ਅਸਫਲ ਹੋ, ਚਾਹੇ ਤੁਸੀਂ ਸੁਖੀ ਹੋ, ਚਾਹੇ ਦੁਖੀ ਹੋ, ਇਹ ਸਾਰਾ ਕੁਝ ਤੁਹਾਡਾ ਰਿਜ਼ਲਟ ਹੈ ਤੁਹਾਡੇ ਪਾਸਟ ਦੇ ਵਿੱਚ ਅੱਜ ਤੋਂ ਪੰਜ, ਸੱਤ, ਦਸ ਸਾਲ ਪਹਿਲਾਂ ਲਏ ਫੈਸਲਿਆਂ ਦਾ, ਕੀਤੇ ਹੋਏ ਕੰਮਾਂ ਦਾ। ਅੱਜ ਜਿਹੜੇ ਤੁਸੀਂ ਕੰਮ ਕਰਨੇ ਆ, ਉਹਨਾਂ ਕੰਮਾਂ ਦਾ ਫਲ ਤੁਹਾਨੂੰ ਅੱਜ ਤੋਂ ਪੰਜ, ਸੱਤ, ਦਸ ਸਾਲ ਬਾਅਦ ਮਿਲਣਾ ਹੈ। ਤੇ ਜਦੋਂ ਅਸੀਂ ਅੱਜ Canada ਆਉਣ ਦਾ ਕੋਈ ਡਿਸੀਜਨ ਲੈਂਦੇ ਆ, ਤਾਂ ਉਹ ਡਿਸੀਜਨ ਕਈ ਵਾਰ ਅਸੀਂ ਗਲਤ ਲੈ ਲੈਂਦੇ ਆ। ਉਹਦੀਆਂ ਮੈਂ ਤੁਹਾਨੂੰ ਦੋ ਤਿੰਨ ਉਦਾਹਰਨਾਂ ਦੇਣੀਆਂ ਚਾਹਾਂਗਾ। ਕਰੀਬ ਇੱਕੀ ਤਰੀਕ ਨੂੰ ਮੈਂ ਬਰੈਂਪਟਨ ਤੋਂ ਆ ਰਿਹਾ ਸੀਗਾ ਆਪਣਾ ਮੌਂਟਰੀਅਲ ਕਿਊਬਿਕ ਦੇ ਵਿੱਚ ਗੁਰਦੁਆਰਾ ਨਾਨਕ ਦਰਬਾਰ ਲਸਾਲ ਮੇਰੀ ਕਥਾ ਦੀ ਸੇਵਾ ਸੀ ਤੇ ਮੈਂ ਇੱਕ ਸ਼ੇਅਰਿੰਗ ਰਾਈਡ ਬੁੱਕ ਕਰ ਲਈ ਸੀਗੀ ਬਰੈਂਪਟਨ ਤੋਂ, ਤੇ ਮੇਰੇ ਨਾਲ ਉਸ ਕਾਰ ਦੇ ਵਿੱਚ ਆਪਣੇ ਸਿੱਖ ਪੰਜਾਬੀ ਪੰਜਾਬ ਤੋਂ ਜਿਹੜੇ ਗਏ ਆ, ਉਹ ਦੋ ਸਟੂਡੈਂਟ ਲੜਕੇ ਤੇ ਇੱਕ ਲੜਕੀ ਸਨ, ਜਿਹੜੇ ਕਿ ਉਸ ਡਰਾਈਵਰ ਨੇ ਵੱਖ-ਵੱਖ ਥਾਵਾਂ ਤੋਂ ਬਰੈਂਪਟਨ ਤੋਂ ਉਠਾਏ ਸਨ। ਕਾਰ ਦੇ ਵਿੱਚ ਸਾਡਾ ਕਰੀਬ ਛੇ ਸੱਤ ਘੰਟੇ ਦਾ ਜਿਹੜਾ ਵਾ ਉਹ ਇਕੱਠਿਆਂ ਦਾ ਸਫ਼ਰ ਸੀ ਤੇ ਉਹ ਛੇ ਸੱਤ ਘੰਟੇ ਦੇ ਵਿੱਚ ਉਹਨਾਂ ਬੱਚਿਆਂ ਨੂੰ ਮੈਂ ਪੁੱਛਿਆ ਕਿ ਤੁਸੀਂ Canada ਕਿਵੇਂ ਆਏ ਹੋ, ਤੇ ਕਹਿਣ ਲੱਗੇ ਜੀ ਅਸੀਂ ਸਟੂਡੈਂਟ ਵੀਜ਼ੇ ਤੇ Canada ਆਏ ਹਾਂ। ਤੇ ਮੈਂ ਕਿਹਾ ਵੀ ਹੁਣ ਤੁਸੀਂ ਮੌਂਟਰੀਅਲ ਕਿਸ ਕਰਕੇ ਜਾ ਰਹੇ ਹੋ? ਉਹਨਾਂ ਦੋਵਾਂ ਲੜਕਿਆਂ ਤੇ ਉਸ ਲੜਕੀ ਦਾ ਇੱਕ ਹੀ ਮਤਲਬ ਕਿ ਮੋਟਿਵ ਸੀ ਕਿ ਅਸੀਂ ਮੌਂਟਰੀਅਲ ਜਾ ਕੇ ਇੱਥੋਂ ਚੋਰੀ ਅਸੀਂ ਜਿਹੜਾ ਉਹ ਅਮਰੀਕਾ ਦਾ ਬਾਰਡਰ ਪਾਰ ਕਰਨਾ ਤੇ ਫਿਰ ਅਸੀਂ ਅਮਰੀਕਾ ਦੇ ਵਿੱਚ ਐਂਟਰ ਹੋ ਜਾਣਾ। ਤੇ ਇਸ ਨੂੰ ਸੁਣ ਕੇ ਮੈਨੂੰ ਐਵੇਂ ਲੱਗ ਰਿਹਾ ਸੀ ਕਿ ਅਮਰੀਕਾ ਦਾ ਬਾਰਡਰ ਪਾਰ ਕਰਨ ਨਹੀਂ ਜਾ ਰਹੇ, ਇਹ ਆਤਮ ਹੱਤਿਆ ਕਰਨ ਜਾ ਰਹੇ ਆ। ਇੰਨੇ ਦੁੱਖਾਂ ਤੋਂ ਬਾਅਦ ਜਿਹੜੀ ਇਹਨਾਂ ਦੀ ਜ਼ਿੰਦਗੀ ਹੋਣੀ ਹੈ, ਉਦੋਂ ਚੰਗਾ ਤੇ ਇਹੀ ਹੈ ਕਿ ਇਹ ਕਿਸੇ ਗਲ ਦੇ ਵਿੱਚ ਫੰਦਾ ਪਾ ਕੇ ਲਟਕ ਕੇ ਮਰ ਜਾਣ ਤੇ ਉਹ ਸ਼ਾਇਦ ਇਹਨਾਂ ਦੇ ਵਾਸਤੇ ਸੌਖਾ ਹੋਵੇਗਾ। ਪਰ ਇਹ ਕੰਮ ਇਹ ਜਿਹੜਾ ਕਰ ਰਹੇ ਆ, ਇਹਨਾਂ ਲਈ ਹੀ ਨਹੀਂ, ਔਰ ਇਹਨਾਂ ਦੇ ਮਾਂ-ਬਾਪ ਤੇ ਇਹਨਾਂ ਦੇ ਆਉਣ ਵਾਲੇ ਬੱਚਿਆਂ ਲਈ ਵੀ ਬੜਾ ਔਖਾ ਹੋਣਾ ਹੈ। ਪਰ ਉਹਨਾਂ ਦੇ ਅੰਦਰ ਏਜੰਟਾਂ ਨੇ ਇੰਨਾ ਕੁਝ ਐਦਾਂ ਦਾ ਫਤੂਰ ਭਰਿਆ ਹੋਇਆ ਸੀ, ਉਹਨਾਂ ਨੂੰ ਐਵੇਂ ਲੱਗ ਰਿਹਾ ਹੈ ਕਿ ਪਤਾ ਨਹੀਂ ਅਸੀਂ ਸ਼ਾਇਦ ਅਮਰੀਕਾ ਫਤਿਹ ਕਰਨ ਜਾ ਰਹੇ ਹਾਂ। ਦੋਸਤੋ, ਜਰਾ ਸੋਚੋ, ਜਦੋਂ ਤੁਸੀਂ ਇਲੀਗਲ ਹੁੰਦੇ ਹੋ ਨਾ, ਉਦੋਂ ਤੁਹਾਡੇ ਸਾਰੇ ਦੇ ਸਾਰੇ ਰਾਈਟਸ ਖਤਮ ਹੋ ਜਾਂਦੇ ਆ, ਤੁਹਾਡੇ ਕੋਲ ਕੋਈ ਰਾਈਟ ਨਹੀਂ ਰਹਿੰਦਾ। ਤੁਸੀਂ ਆਪਣੇ ਮਾਤਾ ਪਿਤਾ ਕੋਲ ਨਹੀਂ ਜਾ ਸਕਦੇ, ਪਰਿਵਾਰ 'ਚ ਪਿੱਛੇ ਕੋਈ ਮੌਤ ਹੋ ਜਾਵੇ, ਕੁਛ ਹੋ ਜਾਵੇ, ਤੁਸੀਂ ਕੁਛ ਨਹੀਂ ਕਰ ਸਕਦੇ। ਇੱਥੇ ਵੀ ਜਿਹੜਾ ਹੈ ਉਹ ਤੁਹਾਨੂੰ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਸੁਵਿਧਾ ਨਹੀਂ ਮਿਲਦੀ। ਇੱਥੋਂ ਦੀਆਂ ਸਰਕਾਰਾਂ ਦੀਆਂ ਨਜ਼ਰਾਂ ਦੇ ਵਿੱਚ ਵੀ ਤੁਸੀਂ ਕੁਛ ਨਹੀਂ ਹੁੰਦੇ, ਔਰ ਜੋ ਤੁਹਾਡਾ ਸ਼ੋਸ਼ਣ ਹੁੰਦਾ ਹੈ ਇਲੀਗਲ ਹੋਣ ਤੋਂ ਬਾਅਦ, ਤੁਸੀਂ ਕਿਤੇ ਕੰਪਲੇਂਟ ਵੀ ਨਹੀਂ ਕਰ ਸਕਦੇ ਕਿ ਸਾਡਾ ਇਹ ਸ਼ੋਸ਼ਣ ਹੋ ਰਿਹਾ, ਕਿਉਂਕਿ ਕੰਪਲੇਂਟ ਕਰਨ ਜਾਓਗੇ ਤੇ ਉਸੇ ਵੇਲੇ ਫੜੇ ਜਾਓਗੇ। ਫਿਰ ਤੁਸੀਂ ਕਿਸੇ ਅੱਗੇ ਆਪਣਾ ਰੋਣਾ ਨਹੀਂ ਰੋ ਸਕਦੇ। ਖਾਸ ਕਰਕੇ ਮੈਂ ਉਸ ਲੜਕੀ ਨੂੰ ਦੇਖ ਰਿਹਾ ਸੀਗਾ ਜਿਸ ਦੀ ਉਮਰ ਸ਼ਾਇਦ ਬਾਈ ਤੇਈ ਸਾਲ ਸੀ, ਤੇ ਮੈਂ ਸੋਚ ਰਿਹਾ ਸੀ ਕਿ ਹੁਣ ਇਹ ਇੱਥੋਂ ਜਾ ਕੇ ਪਤਾ ਨਹੀਂ ਕਿਹੜੇ ਹੱਥਾਂ 'ਤੇ ਕਿੱਥੇ ਫਸੇਗੀ ਤੇ ਕੀ ਹੋਵੇਗਾ। ਇਸ ਤੋਂ ਬਾਅਦ ਜਦੋਂ ਮੈਂ ਮੌਂਟਰੀਅਲ ਆਇਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਦੋ ਜਿਹੜੇ ਹੈਗੇ ਸੀਗੇ ਉਹ ਬਜ਼ੁਰਗ ਜੋੜਿਆਂ ਨੂੰ ਦੇਖਿਆ। ਉਹ ਬਜ਼ੁਰਗ ਸੀਗੇ ਜਿਹੜੇ ਮਤਲਬ ਕਿ ਉਮਰ ਉਹਨਾਂ ਦੀ ਕਾਫੀ ਸੀ ਤੇ ਨਾਲ ਉਹਨਾਂ ਦਾ ਇੱਕ ਬੱਚਾ ਵੀ ਸੀ, ਤੇ ਅਸਿੱਧੇ ਤਰੀਕੇ ਦੇ ਨਾਲ, ਸਿੱਧੇ ਨਹੀਂ, ਡਾਇਰੈਕਟ ਨਹੀਂ, ਗਲਤ ਤਰੀਕੇ ਦੇ ਨਾਲ ਉਹ ਇੰਡੀਆ ਤੋਂ ਚੜ੍ਹ ਆਏ।
ਇੱਥੇ ਆ ਕੇ ਜਹਾਜ਼ ਨੇ ਉਹਨਾਂ ਨੂੰ ਜਿਹੜਾ ਹੈ ਉਹ ਏਅਰਪੋਰਟ ਤੇ ਉਤਾਰ ਦਿੱਤਾ ਤੇ ਏਅਰਪੋਰਟ ਤੇ ਉਤਰਨ ਤੋਂ ਬਾਅਦ ਵੀ ਉਹਨਾਂ ਦੇ ਕੋਲ ਰਹਿਣ ਦੀ ਕੋਈ ਥਾਂ ਨਹੀਂ ਸੀ। ਉਹ ਗੁਰਦੁਆਰਾ ਸਾਹਿਬ ਦੇ ਵਿੱਚ ਆ ਗਏ, ਪਰ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਹੁਣ ਇੱਥੇ ਕਿਸੇ ਨੂੰ ਰਹਿਣ ਦੇ ਵਾਸਤੇ ਇਜਾਜ਼ਤ ਨਹੀਂ ਮਿਲਦੀ, ਗੁਰਦੁਆਰਾ ਸਾਹਿਬ 'ਚ ਨਹੀਂ ਰੱਖਦੇ। ਔਰ ਮੈਂ ਉਹਨਾਂ ਨੂੰ ਤਿੰਨ ਦਿਨਾਂ ਤੋਂ ਦੇਖ ਰਿਹਾ ਕਿ ਉਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ ਜਿਹੜਾ ਹੈ ਉਹ ਰੜੇ ਅਸਮਾਨ ਦੇ ਥੱਲੇ ਆਪਣੇ ਅਟੈਚੀ ਲੈ ਕੇ ਬੈਠੇ ਮੈਨੂੰ ਦਿਸ ਰਹੇ ਆ, ਉੱਪਰੋਂ ਮੀਂਹ ਪੈ ਰਿਹਾ। ਇੰਨੀ ਬੁਰੀ ਹਾਲਤ ਮੈਂ ਕਦੇ ਨਹੀਂ ਦੇਖੀ ਸੀ, ਚਿਹਰੇ ਉਹਨਾਂ ਦੇ ਮੁਰਝਾਏ ਹੋਏ ਤੇ ਕੋਈ ਰੱਬ ਤਰਸੀ ਆ ਕੇ ਉਹਨਾਂ ਨੂੰ ਜੇ ਕੋਈ ਚੀਜ਼ ਦੇ ਜਾਂਦਾ ਤੇ ਉਹ ਲੈ ਕੇ ਰੱਖ ਲੈਂਦੇ ਆ। ਤੇ ਇਸ ਤਰ੍ਹਾਂ ਦੀ ਮੈਂ ਉਹਨਾਂ ਬਜ਼ੁਰਗਾਂ ਦੀ ਕੰਡੀਸ਼ਨ ਦੇਖੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਜੇ ਇੰਡੀਆ ਤੋਂ ਆਉਣਾ ਸੀ, ਘੱਟੋ ਘੱਟ ਇੰਡੀਆ ਤੋਂ ਚੱਲਣ ਤੋਂ ਪਹਿਲਾਂ ਇੱਕ ਦੋ ਮਹੀਨੇ ਪਹਿਲੇ ਇੱਥੇ ਕੋਈ ਨਾ ਕੋਈ ਤੁਸੀਂ ਜਿਹੜਾ ਹੈ ਉਹ ਅਕਮੋਡੇਸ਼ਨ ਤੇ ਕਿਰਾਏ ਤੇ ਲੈ ਲੈਂਦੇ, ਤਾਂ ਕਿ ਆ ਕੇ ਆਪਣੇ ਅਟੈਚੀ ਉਹਦੇ ਵਿੱਚ ਰੱਖਦੇ। ਕਿਉਂਕਿ ਅਸੀਂ ਜਦੋਂ ਵੀ ਕਿਤੇ ਦੂਸਰੀ ਜਗ੍ਹਾ ਤੇ ਜਾਂਦੇ ਹਾਂ ਨਾ, ਤੇ ਸਾਡੀ ਜੋ ਸਭ ਤੋਂ ਫਸਟ ਪ੍ਰਾਇਓਰਟੀ ਹੁੰਦੀ ਹੈ, ਅਸੀਂ ਕਿਸੇ ਬੰਦੇ ਨੂੰ ਇਹ ਕਹਿੰਦੇ ਹਾਂ ਕਿ ਸਾਨੂੰ ਤੂੰ ਭਾਈ ਚਾਹ ਤੇ ਪਾਣੀ ਬਾਅਦ ਚ ਪਿਆਈ, ਉਹ ਅਸੀਂ ਆਪੇ ਪੀ ਲਵਾਂਗੇ, ਤੈਨੂੰ ਪਿਆਉਣ ਦੀ ਲੋੜ ਨਹੀਂ, ਬਸ ਸਾਡੇ ਲਈ ਇੱਕ ਕੰਮ ਕਰ ਦੇ ਕਿ ਰੂਮ ਖੋਲ੍ਹ ਕੇ ਦੇ ਦੇ ਤਾਂ ਕਿ ਅਸੀਂ ਜਾ ਕੇ ਰੂਮ ਦੇ ਵਿੱਚ ਆਪਣਾ ਇੱਕ ਵਾਰ ਅਟੈਚੀ ਵਗੈਰਾ ਰੱਖ ਕੇ ਰਿਲੈਕਸ ਹੋ ਜਾਈਏ। ਪਰ ਜਿਹੜੇ ਲੋਕ ਇੱਦਾਂ ਹੈ ਉਹਨਾਂ ਦੀ ਕੀ ਹਾਲਤ। ਫਿਰ ਇਹਦੇ ਨਾਲ ਹੀ ਮੈਂ ਦੱਸਾਂ ਕਿ ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਨੂੰ ਖਾਂਦੀਆਂ, ਤੇ ਸਾਰੇ ਤੇ ਨਹੀਂ ਪਰ ਬਹੁਤ ਸਾਰੇ ਜਿਹੜੇ ਇੱਥੇ ਨਵੇਂ ਆਉਂਦੇ ਆ ਉਹਨਾਂ ਦਾ ਚਮੜੀ ਉਧੇੜਨ ਲਈ, ਉਹਨਾਂ ਨੂੰ ਲੁੱਟਣ ਲਈ, ਉਹਨਾਂ ਨੂੰ ਮੈਂ ਇਹ ਕਹਿ ਦੇਵਾਂ ਕਿ ਇਸਲਾਮ 'ਚ ਕਹਿੰਦੇ ਆ ਉਹਨਾਂ ਨੂੰ ਹਲਾਲ ਕਰਨ ਲਈ ਇੱਥੇ ਬਥੇਰੇ ਪੰਜਾਬੀ ਬੈਠੇ ਹੋਏ ਨੇ। ਉਹ ਪੰਜਾਬੀ ਫਿਰ ਇੱਦਾਂ ਦੇ ਲੋਕਾਂ ਦੀਆਂ ਜਿਹੜੀਆਂ ਨੇ ਨਾ ਉਹ ਮਜਬੂਰੀਆਂ ਦਾ ਰੱਜ ਕੇ ਜਿੰਨਾ ਹੋ ਸਕਦਾ ਉਨਾ ਫਾਇਦਾ ਉਠਾਉਂਦੇ ਆ, ਕਿਉਂਕਿ ਵਿਦੇਸ਼ਾਂ ਦੇ ਵਿੱਚ ਕੋਈ ਵੀ ਬੰਦਾ ਭਗਤੀ ਸਿਮਰਨ ਤੇ ਸੇਵਾ ਕਰਨ ਲਈ ਨਹੀਂ ਆਇਆ। ਜਿਹੜਾ ਵੀ ਬੰਦਾ ਇੰਡੀਆ ਤੋਂ ਚੜ੍ਹਿਆ ਹੈ ਜਹਾਜ਼ ਤੇ, ਉਹ ਇੱਕ ਹੀ ਚੀਜ਼ ਸੋਚ ਕੇ ਚੜ੍ਹਿਆ ਹੈ ਕਿ ਮੈਂ ਵਿਦੇਸ਼ ਦੇ ਵਿੱਚ ਜਾ ਕੇ ਵੱਧ ਤੋਂ ਵੱਧ ਪੈਸੇ ਕਮਾਉਣੇ ਆ, ਤੇ ਪੈਸੇ ਕਮਾਉਣ ਦੇ ਵਾਸਤੇ ਫਿਰ ਉਹਨਾਂ ਨੂੰ ਤਰੀਕਾ ਸਿੱਧਾ ਮਿਲੇ ਜਾਂ ਅਸਿੱਧਾ ਮਿਲੇ, ਉਹ ਹਰ ਤਰੀਕਾ ਵਰਤਣ ਲਈ ਤਿਆਰ ਰਹਿੰਦੇ ਆ। ਤੇ ਮੈਂ ਇਹ ਕਹਾਂ ਕਿ ਇੱਥੇ Canada ਦੇ ਵਿੱਚ ਵੀ ਇਹੋ ਜਿਹੇ ਲੋਕਾਂ ਦਾ ਘਾਟਾ ਨਹੀਂ ਹੈ, ਜਿਹੜੇ ਲੋਕ ਕੀ ਕਰਦੇ ਆ ਕਿ ਨਵੇਂ ਆਉਣ ਵਾਲਿਆਂ ਨੂੰ ਕਹਿ ਦਿੰਦੇ ਆ ਕਿ ਅਸੀਂ ਤੁਹਾਨੂੰ ਜਿਹੜਾ ਹੈ ਉਹ ਬੇਸਮੈਂਟ ਕਿਰਾਏ ਤੇ ਦਵਾ ਦਿੰਦੇ ਆ, ਉਹਦੇ ਵਿੱਚ ਇੰਨੇ ਜਾਣਿਆਂ ਨੂੰ ਰਹਿਣਾ ਪਵੇਗਾ ਤੇ ਉਹਦੇ ਤੁਹਾਨੂੰ ਇੰਨੇ ਪੈਸੇ ਆ ਜਿਹੜੇ ਉਹ ਸਾਨੂੰ ਦੇਣੇ ਪੈਣਗੇ।
ਇਸ ਤਰ੍ਹਾਂ ਉਹ ਹਰ ਮਹੀਨੇ ਦੇ ਇੱਕ ਆਪਣਾ ਪੱਕਾ ਇਨਕਮ ਦਾ ਸੋਰਸ ਬਣਾ ਲੈਂਦੇ ਆ। ਮੰਨ ਲਓ ਉਹ ਕੀ ਕਰਦੇ ਆ ਕਿ ਜਿੰਨੇ ਬੰਦਿਆਂ ਨੂੰ ਉਹਨਾਂ ਨੇ ਕਿਰਾਏ ਤੇ ਰਖਵਾਇਆ ਹੁੰਦਾ, ਉਹਨਾਂ ਬੰਦਿਆਂ ਤੋਂ ਉਹ ਡਬਲ ਪੈਸੇ ਲੈਂਦੇ ਆ ਤੇ ਅੱਗੇ ਮਾਨ ਮਾਲਕ ਹੁੰਦਾ ਜਿਹੜਾ ਉਸ ਬੇਸਮੈਂਟ ਦਾ, ਉਸ ਨੂੰ ਉਦੋਂ ਅੱਧੇ ਪੈਸੇ ਦਿੰਦੇ ਆ। ਉਹ ਇਸ ਤਰ੍ਹਾਂ ਕਰਦੇ ਆ ਕਿ ਜਿਹੜਾ ਨਵਾਂ ਬੰਦਾ ਆਇਆ ਉਸ ਤੋਂ ਮੰਨ ਲਓ ਕਿ ਬਾਰਾਂ ਤੇਰਾਂ ਸੌ ਡਾਲਰ ਲੈ ਲਿਆ, ਇੱਕ ਕਮਰੇ 'ਚ ਸੱਤ ਅੱਠ ਲੋਕਾਂ ਨੂੰ ਵਾੜ ਦਿੱਤਾ ਤੇ ਅੱਗੇ ਜਿਹੜਾ ਮਕਾਨ ਮਾਲਕ ਹੈ ਉਸ ਨੂੰ ਉਹਨਾਂ ਨੇ ਬਾਰਾਂ ਤੇਰਾਂ ਸੌ ਡਾਲਰ ਦੇ ਵਿੱਚੋਂ ਜਿਹੜਾ ਵਾ ਚਾਰ ਪੰਜ ਸੌ ਡਾਲਰ ਦੇਣਾ। ਤੇ ਜੇ ਮੈਂ ਇਹਨੂੰ ਦੂਜੇ ਤਰੀਕੇ ਦੇ ਨਾਲ ਦੱਸਾਂ ਤੇ ਐਦਾਂ ਹੁੰਦਾ ਕਿ ਜੋ ਇੰਡੀਆ ਤੋਂ ਆਉਣ ਵਾਲੇ ਆ ਨਾ, ਉਹਨਾਂ ਉਹ ਮਜਬੂਰ ਹੁੰਦੇ ਆ ਤੇ ਉਹ ਕੀ ਕਰਦੇ ਨੇ ਕਿ ਇੱਥੇ ਐਦਾਂ ਦੇ ਇਹ ਸਾਡੇ ਪੰਜਾਬੀ ਹੀ ਹੈਗੇ ਆ ਜਿਹੜੇ ਕੀ ਕਰਦੇ ਆ ਕਿ ਬੇਸਮੈਂਟ ਆਪ ਕਿਰਾਏ ਤੇ ਲੈ ਲੈਂਦੇ ਆ। ਮੰਨ ਲਓ ਬਾਰਾਂ ਤੇਰਾਂ ਸੌ ਪੰਦਰਾਂ ਸੌ ਡਾਲਰ 'ਚ ਉਹਨਾਂ ਨੇ ਇੱਕ ਬੇਸਮੈਂਟ ਕਿਰਾਏ ਤੇ ਲੈ ਲਈ, ਦੋ ਲੈ ਲਈਆਂ, ਤਿੰਨ ਲੈ ਲਈਆਂ, ਚਾਰ ਲੈ ਲਈਆਂ, ਪੰਜ ਲੈ ਲਈਆਂ। ਤੇ ਉਹ ਕਿਰਾਏ ਤੇ ਲੈਣ ਤੋਂ ਬਾਅਦ ਕੀ ਕਰਦੇ ਆ ਕਿ ਨਵੇਂ ਆਉਣ ਵਾਲਿਆਂ ਨੂੰ ਬਾਰਾਂ ਤੇਰਾਂ ਸੌ ਜਿੰਨੇ ਦਾ ਉਹਨਾਂ ਦਾ ਕਿਰਾਇਆ ਹੁੰਦਾ, ਉਹ ਇੱਕ ਬੰਦੇ ਤੋਂ ਹੀ ਉਹਨਾਂ ਵਸੂਲ ਲੈਂਦੇ ਆ ਤੇ ਉਹ ਅੱਗੇ ਦੇ ਦਿੰਦੇ ਨੇ ਮਕਾਨ ਮਾਲਕ ਨੂੰ, ਤੇ ਬਾਕੀ ਉਹਦੇ ਨਾਲ ਪੰਜ ਸੱਤ ਹੋਰ ਐਡਜਸਟ ਕਰਕੇ ਜਿੰਨੇ ਉਹਦੇ ਤੋਂ ਪੈਸੇ ਆਉਂਦੇ ਆ ਉਹ ਪੈਸੇ ਉਹ ਆਪਣੀਆਂ ਜੇਬਾਂ ਭਰੀ ਜਾਂਦੇ ਆ। ਕਰਨਾ ਕੁਛ ਵੀ ਨਹੀਂ, ਪ੍ਰਾਪਰਟੀ ਅਗਲੇ ਦੀ ਹੈ, ਬਸ ਤੁਹਾਡਾ ਤੇ ਕੰਮ ਇੰਨਾ ਕੁ ਹੈ ਕਿ ਆਉਣ ਵਾਲੇ ਨਵੇਂ ਬੰਦਿਆਂ ਤੇ ਨਜ਼ਰ ਰੱਖਣੀ ਹੈ ਕਿ ਗੁਰਦੁਆਰੇ ਕਿਹੜਾ ਬੰਦਾ ਅਟੈਚੀ ਲੈ ਕੇ ਹੁਣ ਆ ਕੇ ਉਤਰਿਆ ਤੇ ਉਹਦਾ ਚਿਹਰਾ ਮੁਰਝਾਇਆ ਹੋਇਆ, ਬਸ ਉਹਨੂੰ ਜਾ ਕੇ ਇਹੀ ਕਹਿਣਾ ਕਿ ਭਾਈ ਕਿਵੇਂ ਆਇਆ, ਤੇਰਾ ਰਹਿਣ ਦਾ ਕੋਈ ਬੰਦੋਬਸਤ ਹੋਇਆ ਜਾਂ ਨਹੀਂ? ਤੇ ਅਗਲਾ ਕਹਿੰਦਾ ਨਹੀਂ ਹੋਇਆ, ਕਿਉਂਕਿ ਇੰਡੀਆ ਤੋਂ ਤੇ ਅਗਲਾ ਐਵੇਂ ਚੜ੍ਹ ਆਉਂਦਾ Canada ਲਈ ਜਿਵੇਂ ਅਸੀਂ ਆਪਣੀ ਮਾਸੀ ਦੇ ਘਰ ਚੱਲੇ ਹੁੰਦੇ ਹਾਂ। ਇੱਥੇ ਆ ਕੇ ਜਦੋਂ ਬੰਦੋਬਸਤ ਨਹੀਂ ਹੁੰਦਾ ਤੇ ਉਹ ਵਿਚਾਰਾ ਕਹਿੰਦਾ ਨਹੀਂ ਹੋਇਆ, ਤੇ ਉਹ ਕਹਿ ਦਿੰਦੇ ਆ ਕਿ ਠੀਕ ਹੈ ਜੀ, ਅਸੀਂ ਤੁਹਾਨੂੰ ਰਖਵਾ ਦਿੰਦੇ ਹਾਂ ਉਸ ਜਗ੍ਹਾ ਤੇ ਜਿਹੜਾ ਵਾ ਵੀ ਇੰਨੇ ਕੁ ਬੰਦੇ ਪਹਿਲਾਂ ਉਹਨਾਂ ਦੇ ਵਿੱਚ ਤੁਸੀਂ ਵੀ ਐਡਜਸਟ ਹੋ ਕੇ ਰਹਿ ਲਓ। ਤੇ ਨਵੇਂ ਆਏ ਨੂੰ ਇਹ ਹੁੰਦਾ ਕਿ ਯਾਰ ਹੁਣ ਮਜਬੂਰੀ ਦਾ ਨਾਮ ਮਹਾਤਮਾ ਗਾਂਧੀ, ਕੁਛ ਕਰਨਾ ਪੈਣਾ। ਉਹ ਉਹਨਾਂ ਦੇ ਜਿਹੜਾ ਅਸੀਂ ਕਹੀਏ ਹੱਥੀਂ ਚੜ੍ਹ ਕੇ ਫਿਰ ਆਪਣਾ ਅਟੈਚੀ ਲੈ ਕੇ ਉੱਥੇ ਪਹੁੰਚ ਜਾਂਦੇ ਆ। ਤੇ ਉਹ ਜਿਹੜੇ ਲੋਕ ਨੇ ਇੱਦਾਂ ਦੇ ਦਲਾਲ, ਇਹਨਾਂ ਨੂੰ ਦਲਾਲ ਦੀ ਜਗ੍ਹਾ ਤੇ ਇੱਕ ਸ਼ਬਦ ਬਹੁਤ ਵਧੀਆ ਹੈ, ਉਹ ਕਿਹਾ ਜਾਂਦਾ ਦੱਲੇ। ਦੱਲੇ ਸ਼ਬਦ ਤੋਂ ਸ਼ਾਇਦ ਦਲਾਲ ਬਣਿਆ ਜਾਂ ਦਲਾਲ ਤੋਂ ਦੱਲਾ ਬਣਿਆ। ਇਹੋ ਜਿਹੇ ਦੱਲਿਆਂ ਦੇ ਉਹ ਵੱਸ ਪੈ ਜਾਂਦੇ ਆ ਤੇ ਆਪਣੀ ਚਮੜੀ ਉਧੇੜੀ ਜਾਂਦੇ ਆ। ਕਮਾਉਣ ਲਈ ਇੱਥੇ ਉਹਨਾਂ ਨੂੰ ਕੁਛ ਮਿਲਣਾ ਨਹੀਂ ਹੁੰਦਾ। ਕਾਰਨ ਉਹਦੇ ਦੋ ਤਿੰਨ ਬੜੇ ਸਪਸ਼ਟ ਨੇ। ਉਹ ਕਾਰਨ ਇਹ ਹੈ ਕਿ ਜਦੋਂ ਆਏ ਤੁਸੀਂ ਇਲੀਗਲ ਹੋ, ਕਿਉਂਕਿ ਜੇ ਤੁਸੀਂ ਵਿਜ਼ਟਰ ਵੀਜ਼ੇ ਤੇ ਆਏ ਹੋ ਤਾਂ ਤੁਸੀਂ ਇੱਥੇ ਕੰਮ ਕਰ ਨਹੀਂ ਸਕਦੇ। ਜੇ ਤੁਸੀਂ ਇਲੀਗਲ ਆਏ ਹੋ ਤੇ ਤਾਂ ਵੀ ਤੁਹਾਨੂੰ ਕੋਈ ਲੀਗਲ ਕੰਮ ਤੇ ਮਿਲਣਾ ਨਹੀਂ ਹੈ। ਹੁਣ ਜਦੋਂ ਤੁਹਾਨੂੰ ਲੀਗਲ ਕੰਮ ਨਹੀਂ ਮਿਲਣਾ, ਤੁਸੀਂ ਆਏ ਨਜਾਇਜ਼ ਤਰੀਕੇ ਦੇ ਨਾਲ ਹੋ ਜਾਂ ਤੁਹਾਡੇ ਕੋਲ ਕੰਮ ਕਰਨ ਦੇ ਵਾਸਤੇ ਇੱਥੇ ਜਿਹੜਾ ਹੈ ਉਹ ਅਥਾਰਟੀ ਨਹੀਂ ਹੈ, ਤੁਸੀਂ ਵਿਜ਼ਟਰ ਵੀਜ਼ੇ ਤੇ ਆਏ ਹੋ ਤੇ ਤੁਹਾਨੂੰ ਕੈਸ਼ 'ਚ ਕੰਮ ਮਿਲਣਾ। ਤੇ ਕੈਸ਼ 'ਚ ਕੰਮ ਦਾ ਮਤਲਬ ਸਿੱਧਾ ਸਾਦਾ ਇਹੀ ਹੈ ਕਿ ਜਿਸ ਕੰਮ ਦੇ ਤੁਹਾਨੂੰ ਵੈਸੇ ਵੀਹ ਪੱਚੀ ਡਾਲਰ ਘੰਟੇ ਦੇ ਮਿਲਣੇ ਸੀ, ਹੁਣ ਉਸ ਕੰਮ ਦੇ ਤੁਹਾਨੂੰ ਸਿਰਫ ਦਸ ਡਾਲਰ ਘੰਟੇ ਦੇ ਮਿਲਣੇ ਆ। ਤੇ ਜਿੰਨੇ ਤੁਹਾਨੂੰ ਪੈਸੇ ਇੱਥੇ ਮਿਲਣੇ ਆ, ਉਸ ਤੋਂ ਕਿਤੇ ਡਬਲ ਹੈ ਜਿਹੜਾ ਉਹ ਤੁਹਾਡਾ ਕਮਰੇ ਦਾ ਕਿਰਾਇਆ ਹੀ ਹੋ ਜਾਣਾ ਵਾ। ਤੇ ਪਹਿਲੀ ਗੱਲ, ਕਿਸੇ ਨੇ ਕੰਮ ਦੇਣਾ ਨਹੀਂ ਤੇ ਤੁਸੀਂ ਆਪਣੇ ਆਪ ਨੂੰ ਜਾਣ ਬੁੱਝ ਕੇ ਮੁਸੀਬਤਾਂ ਦੇ ਵਿੱਚ ਫਸਾ ਰਹੇ ਹੋ। ਤੇ ਇਹ ਮੁਸੀਬਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਦਾ ਹੁਣ ਐਂਡ ਹੋਣਾ। ਜੇ ਤੁਸੀਂ ਸੋਚਦੇ ਹੋ ਕਿ ਸੌਖਾ ਹੋਵੇਗਾ ਤੇ ਦੋਸਤੋ, ਇਹ ਸੌਖਾ ਨਹੀਂ ਹੈ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ Canada ਨਾ ਆਓ, Canada ਆਓ, ਕਿਉਂਕਿ ਇਹ ਸਾਡੀ ਕੋਈ ਜਿਹੜਾ ਹੈਗਾ ਵਾ ਨਾ ਸਾਡੀ ਜਾਇਦਾਦ ਹੈ, ਨਾ ਤੁਹਾਡੀ ਹੈ, ਨਾ ਕਿਸੇ ਹੋਰ ਦੀ ਹੈ। ਪਰ ਆਓ, ਠੀਕ ਤਰੀਕੇ ਦੇ ਨਾਲ ਸੋਚ ਸਮਝ ਕੇ ਆਓ। ਲੀਗਲ ਰਹੋਗੇ, ਤੁਹਾਡਾ ਫਾਇਦਾ ਹੋਵੇਗਾ, ਸਾਰਿਆਂ ਦੀ ਜਿਹੜੀ ਹੈ ਉਹ ਚੜ੍ਹਦੀ ਕਲਾ ਹੋਵੇਗੀ। ਇਲੀਗਲ ਆਓਗੇ ਤੇ ਬਹੁਤ ਬੁਰੇ ਫਸ ਜਾਓਗੇ। ਹੁਣ ਬਹੁਤ ਸਾਰੇ ਲੋਕ ਇੱਕ ਹੋਰ ਵੀ ਕੰਮ ਕਰ ਰਹੇ ਆ, ਸਮਝ ਲਓ ਕੰਮ ਕਰਨਾ ਆਪਣੀ ਆਤਮ ਹੱਤਿਆ ਨਹੀਂ ਤੇ ਹੋਰ ਕੀ ਹੈ। ਉਹ ਕੀ ਕਰ ਰਹੇ ਨੇ? ਜਦੋਂ ਉਹਨਾਂ ਕੋਲ ਡਾਕੂਮੈਂਟਸ ਪੂਰੇ ਨਹੀਂ ਹੁੰਦੇ, ਉਹਨਾਂ ਦਾ ਕੋਈ Canada ਦੇ ਵਿੱਚ ਜਾਣ ਪਛਾਣ ਵਾਲਾ ਬੰਦਾ ਵੀ ਇੱਥੇ ਆ ਕੇ ਉਹ ਪ੍ਰੂਫ ਨਹੀਂ ਕਰ ਪਾਉਂਦੇ। ਜਦੋਂ ਇਮੀਗ੍ਰੇਸ਼ਨ ਅਫਸਰਸ ਨੂੰ ਏਅਰਪੋਰਟ ਤੇ ਪਤਾ ਚੱਲਦਾ ਹੈ ਕਿ ਇਹਨਾਂ ਦੇ ਕੋਲ ਜਾ ਕੇ ਰਹਿਣ ਦੀ ਕੋਈ ਥਾਂ ਨਹੀਂ ਹੈਗੀ, ਤਾਂ ਉਹ ਇਮੀਗ੍ਰੇਸ਼ਨ ਅਫਸਰ ਉਹਨਾਂ ਨੂੰ ਦੋ ਆਪਸ਼ਨ ਦੇ ਦਿੰਦੇ ਆ, ਕਹਿ ਦਿੰਦੇ ਆ ਪਹਿਲੀ ਆਪਸ਼ਨ ਤੇ ਇਹ ਹੈ ਕਿ ਤੁਸੀਂ ਵਾਪਸ ਮੁੜ ਜਾਓ, ਜੇ ਨਹੀਂ ਵਾਪਸ ਮੁੜਨਾ ਚਾਹੁੰਦੇ ਤੇ ਤੁਸੀਂ ਅਸਾਈਲਮ ਜਿਹੜੀ ਹੈ ਉਹ ਲਾ ਲਵੋ। ਅਸਾਈਲਮ ਲਾਉਣ ਦਾ ਮਤਲਬ ਹੈ ਕਿ ਹੁਣ ਤੁਸੀਂ ਸ਼ਰਨਾਰਥੀ ਹੋ ਗਏ ਹੋ। ਉਹ ਸ਼ਰਨਾਰਥੀ ਹੋ ਕੇ ਉਸ ਅਫਸਰ ਦੀ ਇਹ ਗੱਲ ਮੰਨ ਕੇ ਉਸੇ ਟਾਈਮ ਤੇ ਅਸਾਈਲਮ ਲਾ ਕੇ ਏਅਰਪੋਰਟ ਤੋਂ ਤੇ ਬਾਹਰ ਆ ਜਾਂਦੇ ਆ ਤੇ ਸੋਚਦੇ ਆ ਸ਼ਾਇਦ ਅਸੀਂ ਪਤਾ ਨਹੀਂ ਕਿੰਨਾ ਵੱਡਾ ਕਿਲ੍ਹਾ ਫਤਿਹ ਕਰ ਲਿਆ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸਾਈਲਮ ਲਾਉਣ ਤੋਂ ਬਾਅਦ ਸਾਨੂੰ ਜੱਜ ਦੇ ਅੱਗੇ ਉਹਦੇ ਸੋਲਡ ਇਸ ਤਰੀਕ ਤੋਂ ਪਿੱਛੇ ਦੇ ਪਾਸਟ ਦੇ ਜਿਹੜੇ ਆ ਉਹ ਰੀਜਨ ਰਿਟਨ ਦੇ ਵਿੱਚ ਦੇਣੇ ਪੈਣੇ ਆ। ਹੁਣ ਉਹਨਾਂ ਦੇ ਕੋਲ ਇੰਡੀਆ ਦੇ ਵਿੱਚ ਇਸ ਤੋਂ ਪਹਿਲਾਂ ਕੋਈ ਨਾ ਤੇ ਖਾਲਿਸਤਾਨ ਦੇ ਸਬੰਧ ਵਿੱਚ ਕੇਸ ਚੱਲਿਆ ਹੁੰਦਾ, ਨਾ ਉਹਨਾਂ ਨੂੰ ਪੁਲਿਸ ਨੇ ਅਰੈਸਟ ਕੀਤਾ ਹੁੰਦਾ, ਨਾ ਕੁਝ ਹੁੰਦਾ। ਤੇ ਰਿਜ਼ਲਟ ਇਹ ਹੈ, ਇਸ ਤੋਂ ਪਹਿਲੇ ਦਾ ਤੁਸੀਂ ਜਦੋਂ ਇਹੋ ਜਿਹਾ ਕੁਝ ਪ੍ਰੂਵ ਹੀ ਨਹੀਂ ਕਰ ਪਾਉਣਾ ਤੇ ਫਿਰ ਇਸ ਤੋਂ ਬਾਅਦ ਤੁਹਾਡੀ ਅਸਾਈਲਮ ਦੇ ਫੇਲ ਹੋਣ ਦੇ ਚਾਂਸਸ ਆ ਜਿਹੜੇ ਉਹ ਅਠਾਨਵੇਂ ਪਰਸੈਂਟ ਹੁੰਦੇ ਆ ਕਿ ਤੁਸੀਂ ਉਸ ਅਸਾਈਲਮ ਦੇ ਵਿੱਚੋਂ ਹਾਰ ਜਾਓ ਤੇ ਤੁਹਾਨੂੰ ਵਾਪਸ ਫੇਰ ਜਹਾਜ਼ ਤੇ ਚੜ੍ਹਾ ਦਿੱਤਾ ਜਾਏ। ਸਭ ਲੁੱਟ ਲਟਾ ਕੇ, ਜ਼ਮੀਨ ਵੇਚ ਵਿਚਾ ਕੇ ਤੁਸੀਂ ਫਿਰ ਵਾਪਸ ਚਲੇ ਜਾਓਗੇ, ਕਿਉਂਕਿ ਜਿੰਨੇ ਲੋਕ Canada ਦੇ ਵਿੱਚ ਆ ਰਹੇ ਨੇ, ਇੰਨਿਆਂ ਨੂੰ ਸੰਭਾਲਣ ਦੀ Canada ਦੇ ਕੋਲ ਕਪੈਸਿਟੀ ਨਹੀਂ ਹੈ, ਕਿਉਂਕਿ Canada ਦੀ ਸਰਕਾਰ ਦੇ ਤੱਪੜ ਰੁਲੇ ਪਏ ਆ ਔਰ ਇੱਥੇ ਰਹਿਣ ਵਾਲੇ ਲੋਕ ਹੈ ਜਿਹੜੇ, ਉਹਨਾਂ ਲਈ ਵੀ ਬਹੁਤ ਵੱਡੀਆਂ ਮੁਸ਼ਕਲਾਂ ਨੇ। ਔਰ ਖਾਸ ਕਰਕੇ ਮੈਂ ਇਹ ਕਹਿੰਦਾ ਕਿ ਜਦੋਂ ਅਸੀਂ ਇਹੋ ਜਿਹੇ ਘਿਨਾਉਣੇ ਕੰਮ ਕਰਦੇ ਹਾਂ ਤੇ ਅਸੀਂ ਸਿੱਖਾਂ ਦੀ ਪੱਗ ਰੋਲ ਰਹੇ ਹੁੰਦੇ ਹਾਂ, ਕਿਉਂਕਿ ਅੱਜ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਜਿਹੜਾ ਵਾ ਉਹ ਝਿਜਕ ਨਹੀਂ ਹੈ। ਹਾਂ, ਕੁਝ ਨੂੰ ਬੁਰਾ ਲੱਗੇਗਾ, ਕੁਝ ਮੈਨੂੰ ਗਾਲਾਂ ਕੱਢਣਗੇ। ਜੇ ਤੁਸੀਂ ਕਹਿੰਦੇ ਹੋ ਖਾਲਿਸਤਾਨ ਦੇ ਨਾਮ ਤੇ ਸਾਨੂੰ ਇੰਡੀਆ ਦੇ ਵਿੱਚ ਖਤਰਾ ਹੈ, ਤੇ ਇੰਡੀਅਨ ਗੌਰਮੈਂਟ ਔਰ ਇੱਥੋਂ ਦੀ ਗੌਰਮੈਂਟ ਵੀ ਇਹ ਜਾਣਦੀ ਹੈ ਕਿ ਖਾਲਿਸਤਾਨ ਦਾ ਰੌਲਾ ਪਾਉਣ ਵਾਲੇ ਤੇ ਪਾਰਲੀਮੈਂਟ ਦੇ ਵਿੱਚ ਉੱਥੇ ਐਮਪੀ ਬਣੇ ਬੈਠੇ ਨੇ ਔਰ ਉਸ ਜਗ੍ਹਾ ਤੇ ਜਿਹੜਾ ਵਾ ਸ਼ਰੇਆਮ ਕਰ ਰਹੇ ਹੈ, ਉਹਨਾਂ ਨੂੰ ਕੋਈ ਖਤਰਾ ਨਹੀਂ। ਬਸ ਇਹਨਾਂ ਨੇ ਇਹ ਝੂਠਾ ਬਹਾਨਾ ਇੱਥੇ ਆ ਕੇ ਸਿਰਫ ਰਹਿਣ ਦੇ ਵਾਸਤੇ ਬਣਾਇਆ। ਔਰ Canada ਦੀ ਜਾਂ ਅਮਰੀਕਾ ਦੀ ਗੌਰਮੈਂਟ ਨੂੰ ਜਾਂ ਇੱਥੋਂ ਦੀ ਇਮੀਗ੍ਰੇਸ਼ਨ ਨੂੰ ਤੁਸੀਂ ਮੂਰਖ ਤੇ ਆਪਣੇ ਆਪ ਨੂੰ ਸਿਆਣੇ ਨਾ ਸਮਝੋ, ਕਿਉਂਕਿ ਇੱਥੋਂ ਦੀ ਗੌਰਮੈਂਟ ਹੈ ਜਿਹੜੀ ਉਹ ਤੁਹਾਡੇ ਤੋਂ ਜ਼ਿਆਦਾ ਸਿਆਣੇ ਹੈ। ਉਹ ਜਿੰਨਾ ਸਵਾਰਥੀ ਵੀ ਨੇ, ਉਹਨਾਂ ਦਾ ਜਦੋਂ ਤੱਕ ਤੁਹਾਡੇ ਤੋਂ ਸਵਾਰਥ ਪੂਰਾ ਹੁੰਦਾ ਹੈ ਉਦੋਂ ਤੱਕ ਉਹ ਤੁਹਾਡੇ ਜਿਹੜੀ ਹੈ ਉਹ ਗਲਤੀਆਂ ਨੂੰ ਵੀ ਬਰਦਾਸ਼ਤ ਕਰਦੇ ਆ। ਤੇ ਜਦੋਂ ਉਹਨਾਂ ਨੂੰ ਇਹ ਲੱਗਦਾ ਹੈ ਨਾ ਇੱਥੇ ਆ ਕੇ ਕਿ ਵੀ ਹੁਣ ਇਹ ਬੰਦੇ ਤੋਂ ਕੋਈ ਸਵਾਰਥ ਨਹੀਂ ਪੂਰਾ ਹੋਣਾ, ਤੇ ਉਸੇ ਵੇਲੇ ਹੀ ਇਹ ਜਿਹੜੇ ਆ ਤੁਹਾਨੂੰ ਕੁਝ ਵੀ ਕਰਨ ਦੇ ਵਿੱਚ ਰਤੀ ਭਰ ਦੇਰੀ ਨਹੀਂ ਲਾਉਣਗੇ। ਇਸ ਲਈ ਪੰਜਾਬੀਓ, ਮੈਂ ਤੇ ਇਹੀ ਕਹਾਂਗਾ ਕਿ ਤੁਸੀਂ ਸਮਝਦਾਰ ਬਣੋ, ਸਿਆਣੇ ਬਣੋ ਤੇ ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜਾ ਉਹ ਛੱਡੋ। ਤੁਸੀਂ ਜੇ ਇੰਡੀਆ ਦੇ ਵਿੱਚ ਹੀ ਚੰਗਾ ਪੜ੍ਹ ਲਿਖ ਕੇ ਵਧੀਆ ਕੋਰਸ ਕਰ ਲਵੋਗੇ ਤੇ ਇੰਡੀਆ ਦੇ ਵਿੱਚ ਮੈਨੂੰ ਪਤਾ ਹੈ ਤੁਸੀਂ ਮੰਨਣਾ ਨਹੀਂ ਹੈ, ਪਰ ਸੱਚਾਈ ਇਹ ਹੈ ਇੰਡੀਆ ਦੇ ਵਿੱਚ ਜਿਹੜੇ ਉਹ ਸਕੋਪ ਬੁਰੇ ਨਹੀਂ, ਬਹੁਤ ਚੰਗੇ ਸਕੋਪ ਹੈ। ਪਰ ਸਾਡੀ ਪ੍ਰੋਬਲਮ ਇਹ ਹੈ ਕਿ ਅਸੀਂ ਜਦੋਂ ਹੀ ਸੱਤਵੀਂ ਅੱਠਵੀਂ ਦੇ ਵਿੱਚ ਹੁੰਦੇ ਹਾਂ ਉਦੋਂ ਤੋਂ ਅਸੀਂ ਆਪਣਾ ਪੜ੍ਹਾਈ ਵੱਲੋਂ ਮੂੰਹ ਮੋੜ ਲੈਂਦੇ ਹਾਂ ਤੇ ਦੂਜੇ ਪਾਸੇ ਮੂੰਹ ਕਰ ਲੈਂਦੇ ਹਾਂ। ਹੋਰ ਚੀਜ਼ਾਂ ਸਾਨੂੰ ਮੇਲੇ, ਵਿਆਹ, ਅਵਾਰਾ ਗਰਦੀਆਂ ਸਾਨੂੰ ਪਿਆਰੀਆਂ ਲੱਗਣ ਜਾਂ ਲੱਗ ਜਾਂਦੀਆਂ, ਪਰ ਵੱਡੇ ਕੋਰਸ ਕਰਨੇ ਔਖੇ ਲੱਗਦੇ ਆ। ਅਸੀਂ ਜਿਉਂ ਹੀ ਅੱਠਵੀਂ ਕਲਾਸ 'ਚ ਆਉਂਦੇ ਹਾਂ ਤੇ ਅਸੀਂ ਸੋਚਣ ਲੱਗ ਜਾਂਦੇ ਹਾਂ ਕਿ ਕਿਹੜਾ ਸੌਖਾ ਜਿਹਾ ਕੋਰਸ ਹੈ ਜਿਹਦੇ ਨਾਲ ਬਹੁਤਾ ਬੋਝ ਨਾ ਲੈਣਾ ਪਵੇ ਤੇ ਮੈਂ ਜਲਦੀ ਤੋਂ ਜਲਦੀ ਕਿਸੇ ਤਰ੍ਹਾਂ ਦਸਵੀਂ ਤੇ ਬਾਰ੍ਹਵੀਂ ਪਾਸ ਕਰ ਜਾਵਾਂ। ਜੇ ਤੁਸੀਂ ਸੌਖੇ ਕੋਰਸਾਂ ਦੇ ਨਾਲ ਜਿਹੜਾ ਉਹ ਪਾਸ ਹੁੰਦੇ ਜਾਓਗੇ, ਅੱਗੇ ਜਾ ਕੇ ਵੀ ਸੌਖੇ ਕੋਰਸ ਲਓਗੇ ਤੇ ਫਿਰ ਤੁਹਾਨੂੰ ਰੁਜ਼ਗਾਰ ਨਹੀਂ ਮਿਲਣੇ। ਰੁਜ਼ਗਾਰ ਲੈਣ ਦੇ ਵਾਸਤੇ ਤੁਹਾਨੂੰ ਔਖੇ ਤੇ ਮਹਿੰਗੇ ਕੋਰਸ ਲੈਣੇ ਹੀ ਪੈਣੇ ਆ। ਤੇ ਇੱਥੇ ਆ ਕੇ ਵੀ ਤੁਸੀਂ ਜੇ ਪੜ੍ਹਾਈ ਦੇ ਨਾਲ ਨਾਲ ਕੰਮ ਕਰਦੇ ਹੋ ਫੇਰ ਜਾ ਕੇ ਪੂਰਾ ਪੈਂਦਾ, ਤੇ ਤੁਸੀਂ ਇੰਡੀਆ ਦੇ ਵਿੱਚ ਵੀ ਕੰਮ ਕਰਕੇ ਨਾਲ ਤੇ ਨਾਲ ਪੜ੍ਹਾਈ ਕਰ ਸਕਦੇ ਹੋ। ਪਰ ਇਹ ਚੀਜ਼ਾਂ ਦਾ ਮੈਨੂੰ ਹੰਡਰਡ ਪਰਸੈਂਟ ਗਰੰਟੀ ਹੈ ਕਿ ਜਿਨ੍ਹਾਂ ਦੇ ਸਿਰ ਤੇ ਤਿੰਨ ਚਾਰ ਭੂਤ ਸਵਾਰ ਹੋ ਜਾਂਦੇ ਆ ਨਾ, ਉਹਨਾਂ ਨੂੰ ਕਿਸੇ ਦੀ ਸਲਾਹ ਕਦੇ ਵੀ ਚੰਗੀ ਨਹੀਂ ਲੱਗਦੀ। ਉਹਦੇ 'ਚ ਹੁੰਦਾ ਹੈ ਕਾਮ ਦਾ ਭੂਤ, ਜਦੋਂ ਕਿਸੇ ਦੇ ਸਿਰ ਤੇ ਸਵਾਰ ਹੋ ਜਾਵੇ ਤੇ ਉਹ ਫਿਰ ਕਿਸੇ ਦੀ ਇੱਜ਼ਤ ਜਾਂ ਆਪਣੀ ਬੇਇੱਜ਼ਤੀ ਜਾਂ ਹੋਰ ਕੁਝ ਨਹੀਂ ਦੇਖਦਾ। ਜਦੋਂ ਕਿਸੇ ਦੇ ਸਿਰ ਤੇ ਕ੍ਰੋਧ ਦਾ ਭੂਤ ਸਵਾਰ ਹੋ ਜਾਂਦਾ ਹੈ ਨਾ, ਤੇ ਉਹ ਫਿਰ ਕਿਸੇ ਨੂੰ ਮਰਨ ਜਾਂ ਮਾਰਨ ਲੱਗਿਆਂ ਵੀ ਨਹੀਂ ਵੇਖਦਾ। ਤੇ ਜਦੋਂ ਕਿਸੇ ਦੇ ਸਿਰ ਤੇ ਲੋਭ ਦਾ, ਲਾਲਚ ਦਾ ਭੂਤ ਸਵਾਰ ਹੋਇਆ ਹੁੰਦਾ ਨਾ, ਤੇ ਉਹਨੂੰ ਚੰਗੀ ਤੇ ਨੇਕ ਸਲਾਹ ਦੇਣ ਵਾਲੇ ਸਾਰੇ ਲੋਕ ਬੇਵਕੂਫ ਲੱਗਦੇ ਆ। ਔਰ ਇਸ ਕਰਕੇ ਮੈਨੂੰ ਐਵੇਂ ਲੱਗਦਾ ਹੈ ਕਿ ਮੇਰੀਆਂ ਗੱਲਾਂ ਨੂੰ ਕਹੋਗੇ ਤੇ ਤੁਸੀਂ ਵੀ ਇਹ ਕਿ ਇਹ ਬੇਵਕੂਫ ਕੀ ਬੋਲ ਰਿਹਾ, ਗਾਲਾਂ ਵੀ ਕੱਢੋਗੇ, ਪਰ ਮੁਬਾਰਕ ਹੈ, ਮੈਂ ਤੁਹਾਡੇ ਭਲੇ ਦੀ ਗੱਲ ਕਰਨੀ ਸੀ, ਕਰ ਦਿੱਤੀ ਹੈ। ਤੁਸੀਂ ਸਮਝਣੀ ਹੈ ਸਮਝਿਓ, ਨਹੀਂ ਸਮਝਣੀ ਤੇ ਜੋ ਤੁਸੀਂ ਕਰੋਗੇ ਉਹਦਾ ਕੀਤਾ ਜ਼ਰੂਰ ਭਰੋਗੇ। ਫਿਰ ਕਹਿੰਦੇ ਹੁੰਦੇ ਆ ਕਿ ਮੱਛੀ ਪੱਥਰ ਚੱਟ ਕੇ ਮੁੜਦੀ ਹੈ, ਤੇ ਫਿਰ ਆ ਕੇ ਮਿੱਤਰੋ ਪੱਥਰ ਚੱਟ ਲਵੋ। ਜੋ ਤੁਸੀਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਕੀਤਾ ਉਹਦਾ ਰਿਜ਼ਲਟ ਤੁਹਾਨੂੰ ਅੱਜ ਮਿਲ ਰਹੇ ਹੋਣਗੇ। ਜੋ ਤੁਸੀਂ ਅੱਜ ਕਰੋਗੇ ਉਹਦੇ ਰਿਜ਼ਲਟਾਂ ਦਾ ਪਤਾ ਤੁਹਾਨੂੰ ਅੱਜ ਤੋਂ ਦਸ ਪੰਦਰਾਂ ਸਾਲ ਬਾਅਦ ਜਾ ਕੇ ਲੱਗ ਜਾਵੇਗਾ ਕਿ ਅਸੀਂ ਜੋ ਕੀਤਾ ਸੀ ਉਹ ਠੀਕ ਸੀ ਜਾਂ ਗਲਤ ਸੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।